ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ। ਸਾਥੀਓ, ਕਿਹਾ ਜਾਂਦਾ ਹੈ ਕਿ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਇਹ ਕਹਾਵਤ ਪੂਰੀ ਸੱਚ ਹੋ ਕੇ ਨਿਬੜੀ ਹੈ। ਦੱਸ ਦਈਏ ਕਿ ਨਵਾਂ ਸ਼ਹਿਰ ਤੋਂ ਫਿਲੌਰ ਨੂੰ ਜਾਂਦਿਆਂ ਰਾਹ ਵਿੱਚ ਪਿੰਡ ਆਉਂਦਾ ਦਧਾਲਾ, ਔਰ ਦਧਾਲੇ ਨਜ਼ਦੀਕ ਪਿੰਡਾਂ ਪਿੰਡ ਜਿਹੜੀ ਲਿੰਕ ਸੜਕ ਹੈ ਉਹਦੇ ਵਿੱਚ ਦਧਾਲੇ ਨਜ਼ਦੀਕ ਸੂਏ 'ਚ ਗੱਡੀ ਜਿਹੜੀ ਹੈ ਸੜਕ ਤੋਂ ਫਿਸਲ ਕੇ ਜਾ ਕੇ ਜਿਹੜੀ ਉਹ ਪਲਟ ਜਾਂਦੀ ਹੈ। ਸੱਜੇ ਹੱਥ ਗੱਡੀ ਪਲਟ ਜਾਂਦੀ ਹੈ ਡਰਾਈਵਰ ਸਾਈਡ ਤੇ। ਔਰ ਦੱਸਿਆ ਜਾ ਰਿਹਾ ਕਿ NRI family ਜਿਹੜੀ ਇਸ ਗੱਡੀ 'ਚ ਸਵਾਰ ਸੀ, ਗੱਡੀ ਨੂੰ ਵੀ ਕੋਈ NRI ਵੀਰ ਹੀ ਚਲਾ ਰਿਹਾ ਸੀ ਔਰ ਬੇਕਾਬੂ ਹੋ ਜਾਂਦੀ ਹੈ ਗੱਡੀ, ਗੱਡੀ ਦਾ ਸੰਤੁਲਨ ਵਿਗੜ ਜਾਂਦਾ। ਉਸ ਤੋਂ ਬਾਅਦ ਗੱਡੀ ਜਿਹੜੀ ਹੈ ਸੜਕ ਤੋਂ 3-4 ਫੁੱਟ ਹਟ ਕੇ ਸੂਆ ਜਿਹੜਾ ਉਹਦੇ 'ਚ ਜਾ ਕੇ ਪਲਟ ਜਾਂਦੀ ਹੈ। ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮੌਕੇ ਤੇ ਜਿਹੜੇ ਲੋਕ ਲੰਘਦੇ ਪਏ ਸੀ ਤੁਰੰਤ ਉਹ ਮਦਦ ਲਈ ਆਏ ਅਤੇ ਗੱਡੀ 'ਚੋਂ ਹੌਲੀ ਹੌਲੀ ਕਰਕੇ ਜਿਹੜੇ ਚਾਰ ਸਵਾਰੀਆਂ ਗੱਡੀ 'ਚ ਸਵਾਰ ਸੀ, ਗੱਡੀ ਚਾਲਕ ਦੇ ਸਮੇਤ, ਉਹਨਾਂ ਨੂੰ ਬਾਹਰ ਕੱਢੇ। ਇੱਕ ਬੱਚਾ ਵੀ ਗੱਡੀ ਸੀ, ਬਜ਼ੁਰਗ ਔਰਤ ਵੀ ਗੱਡੀ ਸੀ, ਇੱਕ ਬਜ਼ੁਰਗ ਬਾਪੂ ਜਿਹੜਾ ਉਹ ਵੀ ਗੱਡੀ ਸੀ। ਉਹਨਾਂ ਨੂੰ ਬੜੇ ਹੀ ਪਿਆਰ ਨਾਲ, ਬੜੇ ਹੀ ਸਬਰ ਨਾਲ, ਬੜੇ ਹੀ ਤਰੀਕੇ ਨਾਲ ਉਹਨਾਂ ਨੂੰ ਗੱਡੀ 'ਚੋਂ ਬਾਹਰ ਕੱਢਿਆ ਗਿਆ। ਲੇਕਿਨ ਦੱਸਿਆ ਜਾ ਰਿਹਾ ਕਿ ਬਾਅਦ 'ਚ ਇੱਕ ਹਾਦਸਾ ਹੋ ਗਿਆ ਕਿ ਜਦੋਂ ਔਰਤ ਨੂੰ ਕੱਢਿਆ ਤਾਂ ਉਹ ਜਦੋਂ ਚੱਲਣ ਲੱਗੇ ਉਹਨਾਂ ਦੇ ਪੈਰ ਜਿਹੜਾ ਫਿਸਲ ਗਿਆ ਤੇ ਉਹਨਾਂ ਦੀ ਲੱਤ ਤੇ ਜਿਹੜੀ ਆ ਗੰਭੀਰ ਸੱਟ ਆਈ ਹੈ। ਪਰ ਸਾਥੀਓ, ਗੱਲ ਇਹ ਹੈ ਕਿ ਜਿਹੜੀ ਤੇਜ਼ ਰਫ਼ਤਾਰੀ ਆ ਨਾ, ਇਹ ਤਬਾਹੀ ਦਾ ਦੂਜਾ ਨਾਮ ਹੈ। ਤੇ ਉਸ ਤੋਂ ਉਪਤਲੀ ਗੱਲ ਇਹ ਹੈ ਕਿ ਜਦੋਂ ਅਸੀਂ ਬੇਧਿਆਨੀ ਕਰਦੇ ਹਾਂ ਕਈ ਵੇਲੇ, ਹੁਣ ਸਾਨੂੰ ਤਾਂ ਪਤਾ ਨਹੀਂ ਇਹ ਹਾਦਸਾ ਕਿਉਂ ਹੋਇਆ, ਪਰ ਵੈਸੇ ਜਿਹੜੇ ਮਨ ਦੇ ਵਿਚਾਰ ਸਾਂਝੇ ਕਰ ਰਹੇ ਹਾਂ, ਇੱਕ ਤਾਂ ਤੇਜ਼ ਰਫ਼ਤਾਰੀ ਇਹਨੂੰ ਤਬਾਹੀ ਕਹਿੰਦੇ ਆ। ਦੂਜੀ ਗੱਲ, ਕਿਉਂਕਿ ਲਿੰਕ ਸੜਕਾਂ ਛੋਟੀਆਂ, ਤੁਹਾਨੂੰ ਪਤਾ ਪਿੰਡਾਂ ਦੀਆਂ, ਸਾਨੂੰ ਵੀ ਪਤਾ ਪਿੰਡਾਂ ਦੀਆਂ ਜਿਹੜੀਆਂ ਲਿੰਕ ਸੜਕਾਂ ਬਹੁਤ ਛੋਟੀਆਂ, ਮੂਹਰੇ ਮੋਟਰਸਾਈਕਲ ਵੀ ਜੇ ਤੇਜ਼ ਰਫ਼ਤਾਰ ਚ ਆਵੇ, ਮਾੜਾ ਜਿਹਾ ਕੱਟ ਮਾਰ ਕੇ ਲੰਘੇ ਤਾਂ ਗੱਡੀ ਬੇਕਾਬੂ ਹੋ ਜਾਂਦੀ ਹੈ। ਤਾਂ ਸੜਕਾਂ ਛੋਟੀਆਂ, ਇੱਕ ਤੇਜ਼ ਰਫ਼ਤਾਰੀ ਨਾ ਰੱਖੀਏ, ਦੂਜਾ ਬੇਧਿਆਨੀ ਨਾ ਕਰੀਏ। ਕਈ ਵੇਲੇ ਆਪਾਂ ਫੋਨ ਚੱਕ ਲੈਂਦੇ ਆ ਜਾਂ ਫੋਨ ਤੇ ਗੱਲ ਕਰਨ ਲੱਗ ਪੈਂਦੇ ਆ ਜਾਂ ਫੋਨ ਬਾਰ-ਬਾਰ ਵੱਜੀ ਜਾਂਦਾ, ਮਾੜਾ ਚੱਕ ਕੇ ਦੇਖਦੇ ਹੀ ਆ ਕਿ ਯਾਰ ਇਹ ਕੌਣ ਕਾਲ ਕਰ ਰਿਹਾ, ਇੰਨੇ ਨੂੰ ਹੀ ਗੱਡੀ ਘੁੰਮ ਜਾਂਦੀ ਹੈ। ਔਰ ਲਿੰਕ ਸੜਕ ਤੇ ਅਸੀਂ ਇੱਥੇ ਵੀ ਖੜੇ ਆ, ਅਸੀਂ ਆ ਟੋਇਆ ਜੇ ਵਿੱਚ ਨਾ ਹੋਵੇ ਤਾਂ ਸੜਕ ਮਸੀਂ 15 ਕੁ ਫੁੱਟ ਦੀ ਹੋਣੀ ਆ, ਟੋਏ ਆ ਜਾਂਦੇ ਆ ਤਾਂ ਫਿਰ ਸੜਕ 8-9 ਫੁੱਟ ਦੀ ਰਹਿ ਜਾਂਦੀ ਹੈ। ਔਰ ਉਧਰੋਂ ਸਾਹਮਣੇ ਕੋਈ ਗੱਡੀ ਤੇਜ਼ ਆ ਜਾਵੇ, ਕੋਈ ਮੋਟਰਸਾਈਕਲ ਤੇਜ਼ ਆ ਜਾਵੇ ਤਾਂ ਫਿਰ ਕੋਈ ਕੱਟ ਮਾਰ ਜਾਂਦਾ, ਗੱਡੀ ਕੰਟਰੋਲ 'ਚ ਹੁੰਦੀ। ਇਸ ਕਰਕੇ ਬਚਾਅ 'ਚ ਹੀ ਬਚਾਅ ਆ। ਔਰ ਜਿਹੜੇ ਭਰਾ ਉੱਥੇ ਜਿਹੜੇ ਤਸਵੀਰਾਂ 'ਚ ਤੁਹਾਨੂੰ ਨਜ਼ਰ ਆ ਰਹੇ ਆ, ਜਿਨ੍ਹਾਂ ਨੇ ਸੂਏ ਦੇ ਵਿੱਚ ਜਾ ਕੇ, ਗੱਡੀ 'ਚ ਜਾ ਕੇ ਪੀੜਤਾਂ ਨੂੰ ਬਾਹਰ ਕੱਢੇ, ਉਹਨਾਂ ਦੀ ਬਹੁਤ-ਬਹੁਤ ਸ਼ਲਾਘਾ, ਉਹਨਾਂ ਦਾ ਧੰਨਵਾਦ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਜਿਨ੍ਹਾਂ ਨੇ ਹਾਦਸਾ ਵਾਪਰਿਆ ਉਹਨਾਂ ਨਾਲ ਵੀ ਹਮਦਰਦੀ ਹੈ, ਕਿਉਂਕਿ ਹਾਦਸਾ ਕੋਈ ਜਾਣਬੁੱਝ ਕੇ ਤਾਂ ਕਰਦਾ ਨਹੀਂ, ਕੋਈ ਚਾਹੁੰਦਾ ਨਹੀਂ ਕਿ ਉਹਦੀ ਗੱਡੀ ਸੂਏ 'ਚ ਜਾ ਕੇ ਡਿੱਗੇ। ਸੋ ਉਹਨਾਂ ਨਾਲ ਵੀ ਹਮਦਰਦੀ ਹੈ, ਪਰ ਸਾਨੂੰ ਸਾਰਿਆਂ ਨੂੰ ਇੱਕ ਲੈਸਨ ਜ਼ਰੂਰ ਲੈਣਾ ਚਾਹੀਦਾ। ਤੇ ਜਿਹੜੇ ਭਰਾਵਾਂ ਨੇ ਮਦਦ ਕੀਤੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤਸਵੀਰਾਂ ਦਿਖਾਉਂਦੇ ਹਾਂ।
ਆਹ ਪਰਸ ਯਾਰ ਇਹਨਾਂ ਦਾ ਕਿਸੇ ਨੂੰ, ਆਹ ਪਰਸ ਫੜਾ ਦੇ ਉਹਨੂੰ।
ਆ ਦੀਦੀ, ਤੁਹਾਡਾ ਪਰਸ ਆ।
ਆ ਭੈਣ ਜੀ, ਤੁਹਾਡਾ ਪਰਸ ਸਾਂਭ ਲਓ।
ਇਹ 'ਚ ਵੀ।
ਆ ਵੀ ਸ਼ੀਸ਼ਾ ਆ, ਇੱਕ ਮਿੰਟ।
ਸ਼ੀਸ਼ਾ ਕਿੱਦਾਂ?
ਆ ਥੱਲੇ ਸ਼ੀਸ਼ਾ ਸੀ ਤੇ ਖੜਾ ਸੀ ਮੈਂ।
ਕੋਈ ਨਹੀਂ, ਵਿੱਚੇ ਹੀ ਆ ਸਾਰਾ ਸਮਾਨ, ਵਿੱਚੇ ਹੀ ਆ।
ਖੜ ਦੇ ਇੱਕ ਮਿੰਟ। ਸਾਹ ਲੈ ਗਏ ਹੁਣ ਤੁਸੀਂ? ਹੁਣ ਚੱਕੀਏ।
ਪਾਣੀ ਪੀ ਲਿਆ ਤੁਸੀਂ? ਪਾਣੀ ਤਾਂ ਨਹੀਂ ਪੀਣਾ ਹੋਰ?
ਆਹ ਲਓ ਬੋਤਲ ਪਾਣੀ।
ਪਾਣੀ ਪਿਲਾ ਦਿਓ ਹੋਰ।
ਆ ਫੜਿਓ।
ਪੀਣਾ ਹੋ ਗਏ ਉਹ ਉੱਥੋਂ ਧਿਆਨ ਨਾਲ ਲੰਘਣ ਉੱਥੋਂ।
ਲੈ ਆ ਫੜਿਓ, ਮੈਂ ਪਾਣੀ ਪਿਲਾ ਦਿੰਦਾ। ਆ ਹੈਗਾ।
ਆ ਗਏ।
ਫੜੋ ਪਹਿਲਾਂ ਭਾਜੀ।
ਉਹ ਉੱਧਰ ਚਲ ਗਈ, ਬਾਅਦ ਚ ਦੇ ਦਿੰਦੇ ਆ।
ਕੋਈ ਨਹੀਂ, ਸਮਾਨ ਭਾਈ ਚੱਕ ਲਓ, ਕੋਈ ਨਾ, ਬਾਹਰ ਨੂੰ ਆ ਜਾਓ।
ਭਾਜੀ ਨਾਲ ਆਓ ਨਾ, ਤੁਸੀਂ ਆਓ।
ਹਾਂਜੀ ਮਾਤਾ, ਆ ਫੜੋ ਭਾਈ, ਇਹ ਤਾਕੀ ਫੜੋ।
ਇੱਕ ਮਿੰਟ, ਆ ਫੜਾਓ ਭਾਜੀ, ਛੱਡ ਦੇ। ਆ ਬਾਹਰ ਕੌਣ ਨਿਕਲੇ ਇਹਨਾਂ ਦਾ ਬੰਦਾ?
ਉੱਪਰ ਨੂੰ ਹੌਲੀ ਹੌਲੀ ਖੜੇ ਹੋ ਜਾਓ ਜੀ।
ਉਹ ਲੇਡੀ ਆ, ਉਹਨੂੰ ਫੜਾ ਦੇ ਪਰਸ।
ਕੋਈ ਨਹੀਂ।
ਹੈਂ?
ਆ ਭਾਜੀ ਮੋਲ
ਆਓ, ਆ ਕਰੋ, ਆ ਗਾਂਹ ਨੂੰ ਕਰੋ।
ਇੱਥੋਂ ਕਰੋ, ਇੱਕ ਮਿੰਟ।
ਬਸ ਬਸ, ਸਹੀ ਆ। ਆ ਵੀ ਕਰ ਲਓ।
ਦੂਸਰੀ ਥੱਲੜੀ ਸਾਈਡ ਹੋਣੀ ਭਾਜੀ, ਥੱਲੜੀ ਸਾਈਡ ਭਾਈ, ਤੁਹਾਡੇ ਪੈਰ ਕੋਲ ਹੋਣਾ।